ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਅੱਜ ਜੋ ਪਿਛਲੇ ਦਿਨੀ ਕਾਫੀ ਦਿਨ ਤੋਂ ਇੱਕ ਵੀਡੀਓ ਜੰਮੂ ਤੋਂ ਸਿੰਘ ਸਵਾ ਗੁਰਦੁਆਰਾ ਰਾਣੀਪੁਰ ਜਿੱਥੇ ਕੀ ਗੁਰੂ ਘਰ ਵਿੱਚੋਂ ਗੁਰੂ ਘਰ ਦੀ ਥਾਂ ਤੇ ਉੱਥੇ ਵਰਾਤਾਂ ਦਾ ਪ੍ਰੋਗਰਾਮ ਹੁੰਦਾ ਆ ਔਰ ਉੱਥੇ ਡੀਜੇ ਵੀ ਲੱਗਦੇ ਆ ਉਹ ਵੀਡੀਓ ਜਿਹੜੀ ਬੜੀ ਵਾਇਰਲ ਹੋਈ ਤੇ ਕਾਫੀ ਜਿਹੜੀਆਂ ਸਾਡੇ ਸਿੰਗਰ ਦੇ ਪੇਜਾਂ ਤੋਂ ਪਈਆਂ ਤੇ ਅੱਜ ਅਸੀਂ ਜਿਹੜੀ ਦੁਪਹਿਰ ਤੋਂ ਗੁਰਦੁਆਰਾ ਘਰ ਵਿੱਚ ਬੈਠੇ ਸੀ ਉਹਨਾਂ ਨਾਲ ਜਿਹੜੀ ਪ੍ਰੰਤ ਕਮੇਟੀ ਨਾਲ ਸਾਡੀ ਸਾਰੀ ਮੀਟਿੰਗ ਹੋਈਗੀ ਕਾਫੀ ਦੇਰ ਮਸਲਾ ਚੱਲਦਾ ਰਿਹਾ ਕਿਉਂਕਿ ਇਹ ਮਸਲਾ ਥੋੜੇ ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਗਿਆ ਮਸਲਾ ਤੇ ਅਕਾਲ ਤਖਤ ਸਾਹਿਬ ਤੇ ਮਸਲਾ ਪਹੁੰਚ ਕੇ ਆਇਆ ਤੇ ਅੱਜ ਜਿਹੜੀ ਕਮੇਟੀ ਆ ਜਿਹੜੀ ਭੰਗ ਕਰ ਦਿੱਤੀ ਗਈ ਜਿਹੜੀ ਨਵੀਂ ਕਮੇਟੀ ਆ ਉਹ ਬਣਾ ਦਿੱਤੀ ਗਈ ਆ ਕਿਉਂਕਿ ਇੱਕ ਕਮੇਟੀ ਨੇ ਬੜੀ ਵੱਡੀ ਜਿਹੜੀ ਕੋਤਾਹੀ ਕੀਤੀ ਸੀ ਇਸ ਕਰਕੇ ਜਿਹੜੀ ਕਮੇਟੀ ਜਿਹੜੀ ਬਦਲੀ ਗਈ ਆ ਔਰ ਜਿਹੜੀ ਕਮੇਟੀ ਨਵੀਂ ਬਣਾ ਦਿੱਤੀ ਗਈ ਆ ਸੰਗਤ ਜੀ ਮੈਂ ਅਸਲੀਅਤ ਤੁਹਾਨੂੰ ਦੱਸਣਾ ਚਾਹੁੰਦਾ ਸਾਰੀ ਜਿਹੜੀ ਉੱਥੇ ਦੀ ਗੱਲ ਵੀ ਜਿਹੜੀ ਗੁਰੂ ਘਰ ਦਾ ਜਿਹੜੀ ਆ ਜਮੀਨ ਜਿਹੜਾ ਗੁਰਦੁਆਰਾ ਸਾਹਿਬ ਇੱਕ ਪਾਸੇ ਆ ਤੇ ਦੂਸਰੇ ਪਾਸੇ ਜਿਹੜਾ ਗੁਰੂ ਘਰ ਨੂੰ ਜਿਹੜੀ ਕਮਿਟੀ ਹਾਲ ਨੇ ਥਾਂ ਦਿੱਤੀ ਆ ਕਿਉਂਕਿ ਮਾਲਕੀ ਗੁਰੂ ਘਰ ਦੀ ਆ ਗੁਰੂ ਘਰ ਨੂੰ ਉਹਦਾ ਪੈਸਾ ਹੁੰਦਾ ਉੱਥੇ ਜਿਹੜੇ ਹੈਗੇ ਆ ਲੋਕਾਂ ਦੇ ਆਨੰਦ ਕਾਰਜ ਵਗੈਰਾ ਵਿਆਹ ਹੁੰਦੇ ਆ ਆਨੰਦ ਕਾਰਜ ਤਾਂ ਗੁਰਦੁਆਰੇ ਸਾਹਿਬ ਹੁੰਦਾ ਪਰ ਉੱਥੇ ਜਿਹੜੇ ਵਿਆਹ ਹੁੰਦੇ ਆ ਉਹ ਮੇਰੇ ਖਿਆਲ ਕੋਈ 16000 ਰੁਪਿਆ ਜਿਹੜੀ ਕਮੇਟੀ ਉਹਨਾਂ ਤੋਂ ਲੈਂਦੀ ਆ ਕੋਈ ਵੀ ਵਿਆਹ ਕਰਾ ਸਕਦਾ ਤੇ ਉੱਥੇ ਡੀਜੇ ਵੀ ਲੱਗਦੇ ਔਰ ਨੱਚਦੇ ਵੀ ਉੱਥੇ ਆ ਤੇ ਇਹ ਜਿਹੜਾ ਵਿੱਚ ਕਮੇਟੀ ਕਹਿੰਦੀ ਆ ਵੀ ਗੁਰੂ ਘਰ ਦੂਰ ਆ ਤੇ ਕਮੇਟੀ ਦਾ ਕੋਈ ਗੁਰੂ ਘਰ ਦਾ ਕੋਈ ਲੈਣਾ ਦੇਣਾ ਨਹੀਂ ਜੇ ਕਮੇਟੀ ਦਾ ਕੋਈ ਲੈਣਾ ਦੇਣਾ ਨਹੀਂ ਕਿਉਂ ਫਿਰ ਕਮੇਟੀ ਪਰਚੀ ਕਿਉਂ ਕੱਢਦੀ ਤੇ ਆਪਣੀ ਗੁਰੂ ਘਰ ਦੀ ਰਸੀਦ ਤੇ ਜੇ ਗੁਰੂ ਘਰ ਦੀ ਥਾਂ ਆ ਤਦੇ ਕੱਢਦੀ ਆ ਇਹ ਬਿਲਕੁਲ ਗਲਤ ਗੱਲ ਆ ਇਹ ਗੁਰੂ ਘਰ ਦੀ ਥਾਂ ਆ ਬਿਲਕੁਲ ਗਲਤ ਆ ਜਿਹੜਾ ਉੱਥੇ ਡੀਜੇ ਲੱਗਦਾ ਆ ਹੈ ਪਰ ਸਾਹਮਣੇ ਆ ਪਰ ਹੈ ਗੁਰੂ ਘਰ ਦੀ ਥਾਂ ਆ ਇਹ ਨਹੀਂ ਵੀ ਕਹਿ ਸਕਦੇ ਵੀ ਗੁਰੂ ਘਰ ਦੀ ਥਾਂ ਨਹੀਂ ਹੋ ਸੰਗਤ ਜੀ ਮਸਲਾ ਅਕਾਲ ਤਖਤ ਸਾਹਿਬ ਦੇ ਪੁੱਜ ਗਿਆ ਅੱਜ ਅਸੀਂ ਵੀ ਆਪਣੇ ਜਿਹੜਾ ਗਿਆ ਆ ਉਹ ਜਿਹੜੀ ਪ੍ਰੰਧਕ ਕਮੇਟੀ ਨਵੀਂ ਬਣਾਈ ਇਹਨਾਂ ਨੂੰ ਕਿਹਾ ਆ ਵੀ ਇੱਥੋਂ ਜਿਹੜਾ ਜਿਹੜਾ ਮਸਲਾ ਆ ਗਿਆ ਉਹ ਬਿਲਕੁਲ ਉੱਥੇ ਜਿਹੜਿਆ ਗਿਆ ਡੀਜੇ ਨਾ ਲੱਗਣ ਜਿਹੜੀ ਵੀ ਮर्याਦਾ ਵਿੱਚ ਵਿਆਹ ਹੋਵੇ ਜਿੱਦਾਂ ਗੁਰੂ ਸਾਹਿਬ ਦੀ ਮर्याਦਾ ਆ ਮर्याਦਾ ਵਿੱਚ ਵਿਆਹ ਹੁਣ ਮर्याਦਾ ਤੋਂ ਉਲਟ ਜਿਹੜਾ ਕੋਈ ਕੰਮ ਨਾ ਹੋਵੇ ਨਾ ਕੋਈ ਡੀਜੇ ਲੱਗੇ ਨਾ ਕੋਈ ਗਾਣਾ ਵਜਣਾ ਨਾ ਕੋਈ ਉੱਥੇ ਬੈਂਡ ਵਾਜੇ ਹੁਣ ਤੇ ਉੱਥੇ ਲਿਖ ਕੇ ਦੱਸਤਾ ਜਾਵੇ ਕਿ ਇੱਥੇ ਜਿਹੜਾ ਵੀ ਵਿਆਹ ਕਰਾਉਣਾ ਕਿਸੇ ਨੇ ਵੀ ਕਰਨੇ ਵਿਆਹ ਪੈਸੇ ਦੀ ਸਾਨੂੰ ਕੋਈ ਨਹੀਂ ਭੁੱਖ ਗੁਰੂ ਘਰ ਨੂੰ ਇੱਥੇ ਜਿਹੜੀ ਮਰਿਆਦਾ 'ਚ ਵਿਆਹ ਹੋਣ ਔਰ ਇੱਥੇ ਕੋਈ ਵੀ ਜਿਹੜਾ ਸ਼ਰਾਬ ਪੀਕੇ ਨਾਲ ਅੰਦਰ ਆਵੇ ਕੋਈ ਨਸ਼ਾ ਕਰਕੇ ਨਾਲ ਅੰਦਰ ਆਵੇ ਉੱਥੇ ਪਹਿਰੇਦਾਰੀ ਹੋਣ ਅੱਗੇ ਗੇਟ ਤੇ ਕੋਈ ਵੀ ਜਿਹੜਾ ਮਰਿਆਦਾ ਦੇ ਉਲਟ ਕੰਮ ਜਿਹੜਾ ਬੰਦਾ ਨਾ ਕਰੇ ਸੋ ਸੰਗਤ ਜੀ ਕਮੇਟੀ ਨੂੰ ਵੀ ਆਪਾਂ ਇਸ ਵੀਡੀਓ ਰਾਹੀਂ ਕਹਿਣਾ ਚਾਹੁੰਦੇ ਆਂ ਵੀ ਜਿਹੜਾ ਅੱਜ ਵੀ ਤੁਹਾਨੂੰ ਆਪਾਂ ਬੇਨਤੀ ਕੀਤੀ ਆ ਪੀ ਜਿਹੜੇ ਡੀਜ ਡੂਜੀਆਂ ਦੇ ਕੰਮ ਚ ਰੇ ਬਿਲਕੁਲ ਉੱਥੋਂ ਬੰਦ ਕਰ ਦਿਓ ਇਹ ਨਾ ਹੋਵੇ ਤੁਸੀਂ ਹੋਰ ਗੁਰੂ ਘਰ ਦਾ ਨਾਮ ਰੱਖ ਦਿਓ ਪੀ ਚਾਰ ਬੰਦੇ ਦੀ ਕਮੇਟੀ ਬਣਾ ਕੇ ਪੁਆ ਤੁਸੀਂ ਕਹਿੰਦੇ ਹੋ ਵੀ ਗੁਰੂ ਘਰ ਦਾ ਤਾਂ ਹੈ ਨਹੀਂ ਪਰ ਗੁਰੂ ਘਰ ਦੀ ਥਾਂ ਆ ਉਹ ਇਹਨੂੰ ਜਿਹੜਾ ਗਾ ਗੁਰੂ ਸਵਾਹਿਰ ਜੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਜੀ ਗੁਰੂ ਪਿਆਰੇਵਾਸੀ ਅੱਜ ਪਹੁੰਚੇ ਸੀ ਜੰਮੂ ਜਿੱਥੋਂ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ ਜਿੱਥੇ ਇੱਕ ਗੁਰੂ ਘਰ ਦੇ ਵਿੱਚ ਨਾਚ ਹੋ ਰਿਹਾ ਸੀ ਤੇ ਹੋਰ ਵੀ ਦੱਸਦੇ ਵੀ ਉੱਥੇ ਜੋਗਾ ਵਗੈਰਾ ਹੋਰ ਵੀ ਬਹੁਤ ਮਨਮਤੀ ਜੋ ਹੀ ਉਹ ਹੋ ਰਹੀ ਸੀ ਤੇ ਇਸ ਤੇ ਸਬੰਧ ਵਿੱਚ ਅਸੀਂ ਜਦੋਂ ਉੱਥੇ ਪਹੁੰਚੇ ਤੇ ਉਹ ਥੋੜੀ ਜਿਹੜੀ ਕਮੇਟੀ ਉਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਜੋ ਦੱਸਿਆ ਵੀ ਜਿਹੜਾ ਜਿਹੜਾ ਇਹ ਮਸਲਾ ਹੈ ਇਸ ਦੀ ਅਕਾਲਤਾਰ ਸਾਹਿਬ ਵੀ ਕੇ ਪਹੁੰਚ ਗਿਆ ਤੇ ਅਸੀਂ ਵੀ ਉਸ ਕਾਲਤਾਰ ਸਾਹਿਬ ਦੇ ਇਸ ਮਸਲੇ ਦੀ ਡੀਟੇਲ ਕਰ ਰਹੇ ਹਾਂ ਤੇ ਜੋ ਵੀ ਉੱਥੋਂ ਹੁਕਮ ਹੋਏਗਾ ਉਹ ਸਿਰ ਮੱਥੇ ਸੰਗਤ ਨੇ ਕਿਹਾ ਸੀ ਕਿ ਇੰਨੇ ਤਿੰਨ ਮਹੀਨੇ ਦਾ ਇੰਤਜ਼ਾਰ ਕੀਤਾ।